ਕਸਾਨਾਂ ਦਾ ਵਿਚਾਰਿਆਂ ਦਾ ਚੋਨਾ ਕੰਡਿਆਲੀ ਤਾਪ ਤੇ ਕੇ ਵੀ ਖਰਾਬ ਹੋ ਗਿਆ ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ ਸਵੇਰੇ ਆਉਂਦੇ ਆ 10 ਵਜੇ 4 ਵਜੇ ਵਾਪਸ ਜਾਂਦੇ ਆ ਔਰ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ ਅੱਗੇ ਪਾਕਿਸਤਾਨ ਵਾਲੇ ਹੁੰਦੇ ਆ ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ ਆਪਣੇ ਆਪ ਨੂੰ ਇਹ ਰਿਸਕ ਚ ਪਾ ਕੇ ਫਿਰ ਇੱਥੇ ਆ ਕੇ ਖੇਤੀ ਕਰਦੇ ਬਹੁਤ ਬੁਰੀ ਹਾਲ ਸਿਫੀਅਤ ਤੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ ਤếp ਬਾਅਦ ਮੈਂ ਉਹ ਦੇਖ ਰਿਆ ਸੀ ਕਿ ਵੇਖਣ ਨੂੰ ਹਰ ਬੰਦੇ ਨੂੰ ਲੱਗਦਾ ਕਿ ਦਿੱਤਾ ਹਰਿਆਲੀ ਆ ਪਰ ਉਹ ਚੋਨਾ ਖਰਾਬ ਹੋ ਗਿਆ ਵਿੱਚੋਂ ਸਾਰਾ ਤੁਸੀਂ ਲੈ ਕੇ ਗਏ ਚੋਨਾ ਆ ਦੇਖੋ ਚੋਨਾ ਸਾਰਾ ਹੀ ਖਰਾਬ ਹੋ ਗਿਆ ਬੰਦਾ ਇਹਦਾ ਕੋਈ ਪੱਤਿਆ ਲੈ ਸਾਡੀ ਆ ਉਹਦਾ ਹਰਿਆ ਥਲਿਓ ਬਸ ਆਲੀ ਹਦੀ ਰਹਿ ਗਈ ਬਾਕੀ ਸਾਰਾ ਖਰਾਬ ਹੋ ਆਪਾਂ 2000 ਕਰੋੜ ਰੁਪਏ ਇਕੱਲੇ ਨਾਲੇ ਲਈ ਮੰਗਦੇ ਤੇ ਮੋਦੀ ਜੀ ਪੂਰੇ ਪੰਜਾਬ ਲਈ 1600 ਕਰੋੜ ਰੁਪਏ ਦੇ ਗਏ 1600 ਕਰੋੜ ਦਾ ਕੀ ਬਣੂਗਾ ਸਾ ਸਾਡੀਆਂ ਸਭ ਰੋਡ ਟੁੱਟ ਗਈਆਂ ਹਸਪੀਟਲ ਬੈਗੇ ਸਕੂਲ ਬੈਗੇ ਇਹ ਆਪਾਂ ਬਿਲਕੁਲ ਹਿੰਦ ਪਾਕ ਬਾਰਡਰ ਤੇ ਖੜੇ ਆਂ ਸਾਡੇ ਅਜਨਾਲੇ ਹਲਕੇ ਦੇ ਵਿੱਚ ਮੱਝੀ মিয়া ਬੀਐਸਐਫ ਦੀ ਚੌਂਕੀ ਹੈ ਉਹ ਬਿਲਕੁਲ ਆਪਾਂ ਗਰਾਉਂਡ ਜੀਦੋਂ ਧੋ ਕੇ ਆਏ ਆ ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ ਉਥੋਂ ਤੱਕ ਆਪਣਾ ਝੋਨਾ ਦੇਖ ਕੇ ਆਏ ਆ ਉਹ ਸਾਰਾ ਝੋਨਾ ਜੋ ਇਹਨਾਂ ਪਰਵਾਦ ਹੋ ਗਿਆ ਉਹ ਮੈਂ ਜੇ ਹੀ ਆਪਕੋ ਦਿਖਾਣਾ ਤਾਂ ਕਿ ਦੇਖਿਓ ਪੂਰੇ ਦਾ ਪੂਰਾ ਚੋਨਾ ਜੋ ਆਪਕੋ ਹਰੀ ਪਤਲੀ ਦੇਸੀ ਦੀ ਆ ਪਰ ਪਤਲੀ ਹੈ ਉਹ ਕੁਛ ਨਹੀਂ ਹੈ ਕਿਉਂਕਿ ਇੱਥੇ ਵੀ ਜਦੋਂ ਪਾਣੀ ਆਇਆ ਮੈਂ ਉਸ ਦਿਨ ਵੀ ਆਇਆ ਸੀ ਇੱਥੇ ਵੀ 8 8 9 9 10 10 ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਚੋਨਾ ਕੰਡਿਆਲੀ ਤਾਬ ਦੇ ਅੱਗੇ ਵੀ ਖਰਾਬ ਹੋ ਗਿਆ ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ ਸਵੇਰੇ ਆਉਂਦੇ ਆ 10 ਵਜੇ 4 ਵਜੇ ਵਾਪਸ ਜਾਂਦੇ ਆ ਉਹ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ ਅੱਗੇ ਪਾਕਿਸਤਾਨ ਵਾਲੇ ਹੁੰਦੇ ਆ ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ ਆਪਣੇ ਆਪ ਨੂੰ ਇਹ ਰਿਸਕ ਚ ਪਾ ਕੇ ਫਿਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਉਹਦੀ ਇੱਕ ਹੀ ਫਸਲ ਹੁੰਦੀ ਇਹ ਵੀ ਨਾਲ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਝੋਨਾ ਹੀ ਬੀਜ ਸਕਦੇ ਆ ਉਸ ਤੋਂ ਬਾਅਦ ਨਹੀਂ ਕੁਝ ਲਾ ਸਕਦੇ ਤੇ ਝੋਨਾ ਇਹਨਾਂ ਦਾ ਵਿਚਾਰਿਆਂ ਦਾ ਬਦਵਾਦ ਹੋ ਗਿਆ ਬਹੁਤ ਬੁਰੀ ਹਾਲਤ ਹੋਈ ਹੈ ਸੋ ਮੈਂ ਉਹ ਦੇਖਣ ਆਇਆ ਸੀ ਕੱਲ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਰਦਾਬ ਦੀ ਕਰਨ ਵਾਲੇ ਅਫਸਰ ਆ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ ਅੱਜ ਹੁਣੇ ਮੈਂ ਜਾ ਕੇ ਡੀਸੀ ਸਾਹਿਬ ਨੂੰ ਮਿਲਣਾ ਅੱਜ ਨਾਲੇ ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗ੍ਰਾਉਟ ਦੀ ਜਿਹੜੀ ਹੈ ਇਸ ਏਰੀਏ ਦੀ ਕਢਾ ਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜੜਿਆ ਦਿੱਤੇ ਪੋਸਟਾਂ ਦਾ ਵੀ ਨੁਕਸਾਨ ਹੋਇਆ ਕਾफी ਰੋੜੀ ਨਹੀਂ ਨਹੀਂ ਪੋਸਟਾਂ ਦਾ ਵੀ ਨੁਕਸਾਨ ਹੋਇਆ ਉਹ ਵੀ ਸਰਕਾਰ ਕਦੋਂ ਵੀ ਮਤ ਜਿਹੜੀਆਂ ਸਾਡੇ ਹੱਦ ਦੇ ਵਿੱਚ ਆਉਂਦੀਆਂ ਉਹ ਕਦਾਂਗੇ ਅਸੀਂ ਪਹਿਲਾਂ ਵੀ ਕਰਦੇ ਹੁੰਦੇ ਹਾਂ ਹੁਣ ਵੀ ਕਰਾਂਗੇ ਬਦਲ ਜਿਹੜੀ ਪੋਸਟਾਂ ਕਿਸਾਨਾਂ ਦੀ ਹੋਰ ਮਦਦ ਲਈ ਸੀਐਮ ਸਾਹਿਬ ਨਾਲ ਮੁਲਾਕਾਤ ਹੁੰਦੀ ਹੈ ਹਾਂ ਸੀਐਮ ਸਾਹਿਬ ਨੂੰ ਮੈਂ ਮਿਲਣਾ ਪਤਸੋ ਸ਼ਾਇਦ ਸੀਐਮ ਸਾਹਿਬ ਨਾਲ ਮੁਲਾਕਾਤ ਹੋਊਗੀ ਚੰਡੀਗ ਸੀਐਮ ਸਾਹਿਬ ਨੂੰ ਵੀ ਦੱਸਾਂਗੇ ਕਿ ਤਦ ਕੰਡੇ ਵਾਲੀ ਤਾਤ ਤੋਂ ਅੱਗੇ ਜਿਹੜੀ ਕੀ ਸਥਿਤੀ ਆ ਕਿਉਂਕਿ ਤੋੜ ਹੀ ਇੱਥੋਂ ਲੈ ਕੇ ਕਸੋਵਾਲ ਤੱਕ ਜਿੰਨੀਆਂ ਸਾਡੀਆਂ ਚੌਂਕੀਆਂ ਜਿੰਨੇ ਗੇਟ ਇਹ ਸਭ ਬਲੇ ਜਿਹੜਾ ਉਹ ਸਭ ਤੋਂ ਅੱਗੇ ਜਿਹੜੀ ਫਸਲ ਜਿਹੜੀ ਆ ਉਹ ਸਾਰੀ ਬਗਵਾਤ ਉਹ ਤੋਂ ਪਹਿਲਾਂ ਵੀ ਤੁਸੀਂ ਆਏ ਜਦੋਂ ਭਾਰੀ ਹੜ੍ਹ ਆਇਆ 10-10 ਫੁੱਟ ਪਾਣੀ ਉਹਦੋਂ ਮੈਂ ਦੇਖ ਕੇ ਗਿਆ ਪਾਣੀ ਦੇਖ ਕੇ ਗਿਆ ਸੀਗਾ ਬਹੁਤ ਬੁਧੀਆ ਹਾਲ ਸੀਗੀ ਇੱਥੇ ਵੀ 10 ਫੁੱਟ ਦੇ ਕਰੀਬ ਪਾਣੀ ਸੀਗਾ ਤੇ ਬਾਦ ਮੈਂ ਹੁਣ ਦੇਖ ਰਿਆ ਸੀਗਾ ਵੀ ਵੇਖਣ ਨੂੰ ਹਰ ਬੰਦੇ ਨੂੰ ਲੱਗਣਾ ਕਿ ਜਿੱਦਾਂ ਹਰਿਆਲੀ ਆ ਪਰ ਉਹ ਚੋਨਾ ਖਰਾਬ ਹੋ ਗਿਆ ਵਿੱਚੋਂ ਸਾਰਾ ਚੋਨਾ ਲੈ ਕੇ ਵੀ ਆਇਆ ਆਹ ਦੇਖੋ ਚੋਨਾ ਸਾਰਾ ਹੀ ਖਰਾਬ ਹੋ ਗਿਆ ਮਤਲਬ ਇਹਦਾ ਕੋਈ ਪੱਤਲਾ ਲੈਸਾ ਦੀ ਆ ਉਹਦਾ ਹਰਿਆ ਥੱਲਿਓ ਪਰਾਲੀ ਹਦੀ ਰਹਿ ਗਈ ਬਾਕੀ ਸਾਰਾ ਖਰਾਬ ਹੋ ਗਿਆ ਸਮਝਦੇ ਕਿ ਗੱਲ ਹਾਂ ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਕਿਸਾਨਾਂ ਨੂੰ ਵੀ ਪੂਰਾ ਮੌਜਾ ਜਿਹੜਾ ਮਿਲਣਾ ਚਾਹੀਦਾ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਹੋਰ ਆਪਣੇ ਡੀ ਸਾਹਿਬ ਦੇ ਨਾਲ ਮੀਟਿੰਗ ਸੈਂਟਰ ਸਰਕਾਰ ਨੇ ਕੀ ਕਰਦਾ ਉਹਨਾਂ ਨੇ ਤਾਂ ਕੀਤਾ ਹੀ ਕੁਛ ਨਹੀਂ ਸੈਂਟਰ ਸਰਕਾਰ ਤੇ ਮੋਦੀ ਉੱਥਾਂ ਆਇਆ ਉੱਥਾਂ ਗਿਆ ਉਹਨਾਂ ਨੂੰ ਬੰਦਾ ਪੁੱਛੇ ਇੱਥੇ ਆ ਕੇ ਤੂੰ ਦੇਖ ਜਿਹੜਾ 16 ਕਰੋੜ 16000 ਕਰੋੜ ਰੁਪਈਆ ਦਿੱਤਾ ਉਹਦਾ ਕੀ ਬਣਾ ਪਤੇ 1600 ਕਰੋੜ ਆਪਾਂ 2000 ਕਰੋੜ ਰੁਪਈਆ ਇਕੱਲਾ ਹੀ ਨਾਲੇ ਲਈ ਮੰਗਦੇ ਤੇ ਮੋਦੀ ਜੀ پورے ਪੰਜਾਬ ਲਈ 1600 ਕਰੋੜ ਰੁਪਈਆ ਦੇ ਗਏ 1600 ਕਰੋੜ ਦਾ ਕੀ ਬਣੂਗਾ ਸਾਡੀਆਂ ਸਭ ਰੋਡ ਟੁੱਟ ਗਿਆ ਹਸਪੀਟਲ ਬਹਿ ਗਏ ਸਕੂਲ ਬਹਿ ਗਏ ਸਾਡਾ ਕਿੰਨਾ 30000 ਤੋਂ ਉੱਪਰ ਏਕੜ ਜਿਹੜਾ ਝੋਨਾ ਉਹ ਬਰਬਾਦ ਹੋ ਗਿਆ ਝੋਨਾ ਦੀ ਬੜੀ ਟਰੌਪ ਦੀ ਮਤਲਬ ਆਸਵਤੀ ਉਹ ਸਭ ਬਰਬਾਦ ਹੋ ਗਈ ਤੇ ਮੋਦੀ ਜੀ ਨੇ ਤਾਂ ਸਾਨੂੰ ਨਰਾਸ਼ ਕੀਤਾ ਸਾਨੂੰ ਬਹੁਤ ਜ਼ਿਆਦਾ ਨਰਾਸ਼ ਕੀਤਾ ਔਰ ਬਹੁਤ ਦੁੱਖ ਹੈ ਕਿ ਮੋਦੀ ਜੀ ਨੇ ਪੰਜਾਬ ਦੇ ਪਤੀ ਆਪਣਾ ਜੋ ਫਾਦੀ ਉਹ ਨਹੀਂ ਨਬਾ